ਤੇਰ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜੋ ਹਮਰੀ ਬਿਦ ਹੋਤੀ ਮੇਰੇ ਸਤਿਗੁਰਾ, ਸਾ ਬਿਦ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਸਿਮਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਰਾਗ ਮਾਰੂ ਦੇ ਅੰਦਰ ਇਹਦੇ ਆਪਾਂ ਵਿਚਾਰ ਸਰਵਣ ਕਰ ਰਹੇ ਹਾਂ। ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਦਸ ਤੇ ਸ਼ੋਭਾਇਮਾਨ ਹੈ। ਚਾਰ ਪੌੜੀਆਂ ਤੱਕ ਸਤਿਗੁਰਾਂ ਨੇ ਕੱਲ੍ਹ ਦੇ ਦੀਵਾਨਾਂ ਅੰਦਰ ਸ਼ਬਦ ਵਿਚਾਰ ਦੀ ਸੇਵਾ ਲਈ ਸੀ। ਅੱਜ ਪੰਜਵੀਂ ਪੌੜੀ ਦੀ ਆਰੰਭਤਾ ਹੈ, ਜਿਹਦਾ ਮੂਲ ਪਾਠ ਸਾਹਿਬਾਂ ਨੇ ਬਖਸ਼ਿਸ਼ ਕੀਤਾ ਹੈ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਤੇ ਮਾਣੈ ਧਨ ਖੜੀ, ਗੁਰਮੁਖ ਆਖੀ ਦੇਖ। ਤੁਧ ਭਾਵੈ ਤੂੰ ਮਨ ਵਸਹਿ, ਨਦਰੀ ਕਰਮ ਵਿਸ਼ੇਖ।
ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਜਨ ਪ੍ਰੀਤਮ ਪ੍ਰਭੂ। ਵੀ ਜੇ ਕਿਤੇ ਮੈਨੂੰ ਪਰਮੇਸ਼ਰ ਮਿਲਦਾ ਹੈ, ਮੈਂ ਉਹਨੂੰ ਜੱਫੀ ਪਾ ਕੇ ਮਿਲਾਂ, ਗਲ ਨਾਲ ਲੱਗ ਕੇ ਮਿਲਾਂ। ਸਾਚ ਪਠਾਇਓ ਲੇਖ ਸਦਾ ਥਿਰ ਨਾਮ ਪਰਮੇਸ਼ਰ ਦਾ। ਲੇਖ ਕਹਿੰਦੇ ਨੇ ਚਿੱਠੀ ਵੀ ਰੱਬ ਸਾਹਮਣੇ ਆ ਜਾਏ ਫਿਰ ਕੀ ਹੋਏਗਾ? ਮੁਖ ਧਿਮਾਣੈ, ਨੀਵੇਂ ਮੂੰਹ, ਮੂੰਹ ਨੀਵਾਂ ਕਰਕੇ। ਧੰਨ ਜੀਵ ਇਸਤਰੀ ਨੂੰ ਕਹਿੰਦੇ ਨੇ, ਗੁਰਮੁਖ ਗੁਰੂ ਦੀ ਸ਼ਰਨ ਪੈ ਕੇ ਨਦਰੀ ਮਿਹਰ ਦੀ ਨਿਗਾਹ ਨਾਲ ਕਰਮ ਬਖਸ਼ਿਸ਼ ਵਿਸ਼ੇਸ਼ ਵਿਸ਼ੇਸ਼ਤਾ ਵਡਿਆਈ। ਇਸ ਪਾਵਨ ਪੌੜੀ ਦੇ ਅੰਦਰ ਸਤਿਗੁਰਾਂ ਰਹਿਮਤ ਕੀਤੀ ਕਿ ਜ਼ਿੰਦਗੀ ਦੇ ਸਫ਼ਰ ਦੇ ਅੰਦਰ ਵੀ ਜਦੋਂ ਕੋਈ ਗੁਰਮੁਖ ਬਣ ਕੇ ਗੁਰੂ ਦੀ ਸ਼ਰਨ ਪੈ ਕੇ, ਸਤਿਗੁਰਾਂ ਕਿਹਾ ਤੁਸੀਂ ਕਹਿੰਦੇ ਹੋ ਮਿਲਦਾ ਨਹੀਂ, ਰੱਬ ਮਿਲਦਾ ਹੈ, ਪਰਮੇਸ਼ਰ ਦਾ ਮਿਲਾਪ ਹੋਵੇਗਾ, ਪਰ ਮਿਲੇਗਾ ਤੁਹਾਨੂੰ ਤੁਹਾਡੇ ਅੰਦਰੋਂ ਹੀ, ਬਾਹਰੋਂ ਨਹੀਂ। ਸਾਦੇ ਜਿਹੇ ਸ਼ਬਦ ਨੇ ਜੀ, ਬੜੇ ਸੌਖੇ ਅਰਥ ਹਨ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੁੱਲੈ ਸੋ ਭਰਮ ਭੁਲਾਹੀ। ਜਿਹੜਾ ਬਾਹਰ ਲੱਭ ਰਿਹਾ ਉਹ ਤੇ ਭਰਮਿਆ ਭਰਮਿਆ ਹੋਇਆ, ਭਟਕਿਆ ਹੋਇਆ, ਉਹਨੂੰ ਸਮਝ ਨਹੀਂ ਆਈ ਅਜੇ। ਤਾਂ ਤੇ ਬਾਬਾ ਫਰੀਦ ਸਾਹਿਬ ਜੀ ਨੇ ਆਖਿਆ ਸੀ, ਸੱਜਣੋ ਵੀ ਹੋ ਸਕਦਾ ਤੁਸੀਂ ਇਹ ਮਿਹਨਤ ਨਹੀਂ ਕੀਤੀ, ਪਰ ਮੈਂ ਤੇ ਕਰਕੇ ਵੇਖ ਲਿਆ, ਮੈਂ ਤੇ ਗਿਆ ਜੰਗਲਾਂ ਵਿੱਚ। ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ ਹੈ, ਵਸੀ ਰੱਬ ਹਿਆਦੀਐ, ਜੰਗਲ ਕਿਆ ਟੁੰਡੇ ਹੈ। ਕੀ ਭਾਲਣਾ ਜੰਗਲਾਂ ਵਿੱਚ, ਰੱਬ ਤੇ ਹਿਰਦੇ ਵਿੱਚ ਹੈ। ਇੱਥੇ ਸਤਿਗੁਰਾਂ ਮੋਹਰ ਲਾਈ ਵੀ ਗੁਰੂ ਦੀ ਸ਼ਰਨ ਪੈ ਕੇ ਮੈਂ ਸਦਾ ਥਿਰ ਪ੍ਰਭੂ ਦਾ ਸਿਮਰਨ ਕਰ ਰਹੀ ਹਾਂ। ਜੀਵ ਇਸਤਰੀ ਬਣ ਕੇ ਉੱਤਮ ਪੁਰਖ ਵਿੱਚ ਇਹ ਬਚਨ ਆਖੇ, ਇਹ ਸਿਮਰਨ ਰੂਪ ਚਿੱਠੀ ਮੈਂ ਪ੍ਰਭੂ ਨੂੰ ਭੇਜੀ ਹੈ। ਸਿਮਰਨ ਚੇਤੇ ਕਰਨਾ, ਯਾਦ ਕਰਨਾ। ਕਿਸੇ ਬਹਾਨੇ ਛੇਵੇਂ ਪਾਤਸ਼ਾਹ ਨੂੰ ਕਸ਼ਮੀਰ ਦੇ ਵਿੱਚ ਯਾਦ ਕੀਤਾ ਹੈ। ਯਾਦ ਦੇ ਵਿੱਚ ਇੰਨੀ ਸੱਤਾ ਸੀ, ਇੰਨੀ ਤਾਕਤ ਸੀ, ਪਰਮੇਸ਼ਰ ਦੀ ਆਰਾਧਨਾ ਦੇ ਵਿੱਚ ਇੰਨੀ ਸੱਤਾ, ਇੰਨੀ ਤਾਕਤ ਹੈ।
ਲੋਕ ਉਹਦੇ ਬੱਚੇ ਨੂੰ ਮਜ਼ਾਕ ਕਰਦੇ ਨੇ ਕਿ ਆਪਣੀ ਮਾਂ ਨੂੰ ਆਖ ਐਵੇਂ ਨਾ ਕਰ, ਪਰ ਯਾਦ ਕਰਨ ਦਾ ਢੰਗ ਬੜਾ ਵਧੀਆ ਸੀ। ਇੱਕ ਬੜਾ ਸੋਹਣਾ ਕਮਰਾ ਬਣਾਇਆ, ਉੱਥੇ ਖੱਦਰ ਦਾ ਇੱਕ ਥਾਨ ਬੁਣਦੀ ਆਪਣੇ ਹੱਥਾਂ ਨਾਲ, ਉਸ ਚੋਲੇ ਨੂੰ ਰੰਗਾਇਆ ਜਾਂਦਾ ਹੈ। ਸਤਿਗੁਰਾਂ ਦਾ ਬਹਿਣ ਵਾਸਤੇ ਆਸਣ ਬਣਾ ਲਿਆ ਜਾਂਦਾ ਹੈ। ਬਜ਼ੁਰਗ ਇੰਨੀ ਹੋ ਗਈ, ਨੇਤਰਾਂ ਦੀ ਨਜ਼ਰ ਘਟ ਗਈ ਹੈ, ਤੇ ਅਰਦਾਸਾਂ ਕਰਦੀ, ਮਾਲਕਾ ਹੇ ਸਤਿਗੁਰੂ ਹਰਗੋਬਿੰਦ ਸਾਹਿਬ, ਪਹਾੜੀ ਪਿੰਡ ਹੈ, ਬੜਾ ਦੂਰ ਦਾ ਸਫ਼ਰ ਹੈ, ਮੈਂ ਨਹੀਂ ਆ ਸਕਦੀ ਪੰਜਾਬ ਦੀ ਧਰਤੀ ਤੇ, ਤੇਰੇ ਦਰ ਤੇ ਬੜਾ ਔਖਾ ਹੈ ਮੈਨੂੰ, ਕੋਈ ਸਾਧਨ ਨਹੀਂ ਮੇਰੇ ਕੋਲ। ਉਦੋਂ ਸਾਧਨ ਉਂਝ ਵੀ ਨਹੀਂ ਸਨ। ਅੱਤ ਦੀ ਗਰੀਬ ਆ, ਮੇਰੀ ਗਰੀਬੜੀ ਨੂੰ ਨਵਾਜ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ। ਲੋਕਾਂ ਦੇ ਬੱਚੇ ਨੂੰ ਆਖਿਆ, ਸੱਜਣਾ ਜੇ ਆ ਵੀ ਗਏ, ਪਹਿਲੀ ਗੱਲ ਤੇ ਇੰਨੀ ਸੈਨਾ ਲੈ ਕੇ ਆਉਂਦੇ ਨਹੀਂ, ਉਹਨਾਂ ਨਾਲ ਤਾਂ ਸਿੱਖ ਬੜੇ ਹੁੰਦੇ ਨੇ, ਸੇਵਾ ਕਿਵੇਂ ਕਰੇਗਾ? ਤੇ ਤੂੰ ਆਪਣੀ ਮਾਂ ਨੂੰ ਸਮਝਾ, ਇਹ ਖਹਿੜਾ ਛੱਡ। ਪਰ ਇਤਿਹਾਸ ਕਹਿੰਦਾ ਸਤਿਗੁਰੂ ਤਿਆਰ ਹੋ ਗਏ। ਹਰ ਸਮੇਂ ਚੌਵੀ ਘੰਟੇ ਅਰਾਧਨਾ 'ਚ ਖਾਣਾ ਪੀਣਾ ਸੌਣਾ ਭੁੱਲ ਗਿਆ ਇਸ ਮਾਂ। ਹਰ ਸਾਹ ਦੇ ਨਾਲ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆ ਜਾਓ, ਮੇਰੇ ਘਰ ਨੂੰ ਭਾਗ ਲਾ ਦਿਓ। ਕਿਸੇ ਦੇ ਤਾਨੇ ਮਿਹਣੇ ਨਹੀਂ ਸੁਣੇ। ਬੱਚਾ ਕਈ ਵਾਰੀ ਡੋਲ ਜਾਂਦਾ, ਕਹਿੰਦਾ, ਮਾਂ ਕਹਿੰਦੀ ਨਹੀਂ ਆਏਗਾ, ਧਿਆਨ ਰੱਖੀ, ਆਉਣਾ ਗੁਰੂ ਨੇ, ਤਿਆਰੀਆਂ ਕਰ। ਇਹਨੇ ਆਖਿਆ, ਮਾਂ ਬੜੀ ਦੂਰ ਦਾ ਪੈਂਡਾ ਹੈ, ਕਿਵੇਂ ਆਉਣਗੇ? ਕਹਿਣ ਲੱਗੇ ਜੇ ਉਹ ਨਹੀਂ ਆ ਸਕਦੇ ਮੈਂ ਕਿਵੇਂ ਜਾਵਾਂ, ਮੈਂ ਤੇ ਇੱਥੇ ਬੁਲਾਣਾ, ਉਹਨਾਂ ਕੋਲ ਤੇ ਸਾਧਨ ਨੇ, ਘੋੜੇ ਨੇ, ਬੜੇ ਸਿੱਖਾਂ ਦੀ ਫੌਜ ਹੈ ਉਹਨਾਂ ਕੋਲ। ਵਜਤ ਵਿੱਚ ਆ ਕੇ ਚੇਤੇ ਕੀਤਾ, ਪਿਆਰ ਦੇ ਵਿੱਚ ਇੰਨੀ ਡੁੱਬ ਗਈ, ਸਤਿਗੁਰਾਂ ਨੇ ਆ ਦਸਤਕ ਦਿੱਤੀ, ਆਪਣੇ ਸਾਥੀਆਂ ਸਮੇਤ ਸਾਹਿਬ ਇਸ ਮਾਤਾ ਦੇ ਦਰਬਾਰ ਦੇ ਸਾਹਮਣੇ ਖੜੇ ਹੋ ਕੇ ਕਰਦੇ। ਬੱਚਾ ਭੱਜ ਕੇ ਬਾਹਰ ਜਾਂਦਾ ਹੈ, ਸਤਿਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਨੂੰ ਘੋੜੇ ਤੇ ਸਵਾਰ ਹੋਇਆਂ ਆਪਣੇ ਘਰ ਦੇ ਅੰਦਰ ਆਉਂਦਿਆਂ ਵੇਖਦਾ ਕਿ ਬਾਹਰਲਾ ਗੇਟ ਨਹੀਂ ਸੀ ਲਾਉਂਦੇ ਜੀ ਵੀ ਸਤਿਗੁਰਾਂ ਨੇ ਆਉਣਾ। ਅੱਜ ਤੇ ਸਾਡੇ ਅੰਦਰ ਭੈ ਬੜਾ ਜ਼ਿਆਦਾ ਹੋ ਗਿਆ, ਬੜੀਆਂ ਉੱਚੀਆਂ ਉੱਚੀਆਂ ਘਰਾਂ ਨੂੰ ਅਸੀਂ ਕਿਲ੍ਹੇ ਬਣਾਇਆ। ਗੁਰੂ ਘਰ ਵਿੱਚ ਜੋੜੇ ਘਰ ਦਾ ਬਣਨਾ ਇਹ ਸਾਡਾ ਮਾੜਾ ਸੁਭਾਅ ਸੀ ਵੀ ਆਪਾਂ ਉਹਨਾਂ ਨੂੰ ਵੀ ਨਹੀਂ ਛੱਡਿਆ। ਚੰਗੇ ਜੋੜੇ ਬਾਹਰ ਦਿਸੇ ਨਹੀਂ, ਮਾੜੀ ਆਦਤ ਵਾਲੇ ਵਿਅਕਤੀ ਨੇ ਚੁੱਕ ਕੇ ਲੈ ਜਾਣੇ ਨੇ, ਸਾਨੂੰ ਪ੍ਰਬੰਧ ਕਰਨਾ ਪਿਆ। ਸਕੂਟਰ, ਮੋਟਰਸਾਈਕਲ, ਗੱਡੀਆਂ, ਇਹ ਤੇ ਤਾਲਿਆਂ ਦੇ ਵਿੱਚੋਂ ਤੁਹਾਡੇ ਘਰਾਂ ਨੂੰ ਭੰਨਣਾ ਸ਼ੁਰੂ ਕਰ ਦਿੱਤਾ ਗਿਆ। ਬੜਾ ਸੁਚੇਤ ਹੋ ਕੇ ਵਿਅਕਤੀ ਜ਼ਿੰਦਗੀ ਜਿਉਂਦਾ। ਤੁਹਾਨੂੰ ਕੋਈ ਪਤਾ ਨਹੀਂ, ਤੁਹਾਡੇ ਬਾਹਰ ਜਾਂਦਿਆਂ ਗਲੀ 'ਚ ਤੁਹਾਡਾ ਗਲਾ ਘੁੱਟੇ ਤੇ ਤੁਹਾਡੀ ਮੌਤ ਹੋ ਜਾਏ। ਇਹੋ ਜਿਹੇ ਹਾਲਾਤ ਅਸੀਂ ਸਿਰਜ ਲਏ ਨੇ। ਜਿਸ ਧਰਤੀ ਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਦੇ ਨਾਲ ਨਾਲ ਚੇਤੇ ਕੀਤਾ ਗਿਆ, ਜਿੱਥੇ ਅੱਤ ਦੀ ਸ਼ਾਂਤੀ ਦੀ ਗੱਲ ਕੀਤੀ ਗਈ, ਉਸ ਧਰਤੀ ਤੇ ਤੁਹਾਡਾ ਜੀਵਨ ਸਫ਼ਰ ਇਹੋ ਜਿਹਾ ਵੀ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਘਰੋਂ ਗਿਆ ਵਾਪਸ ਆਉਣਾ ਕਿ ਨਹੀਂ ਆਉਣਾ ਜੀ। ਇਹੋ ਜਿਹੇ ਹਾਲਾਤ ਅਸੀਂ ਸਿਰਜ ਲਏ ਨੇ, ਇਹੋ ਜਿਹਾ ਮਾਹੌਲ ਸਾਡੇ ਇਸ ਪੰਜਾਬ ਦੇ ਵਿੱਚ ਬਣਾ ਦਿੱਤਾ ਗਿਆ ਜਾਣ ਬੁੱਝ ਕੇ ਸਮੇਂ ਦੀਆਂ ਸਰਕਾਰਾਂ ਵੱਲੋਂ। ਸਰਕਾਰ ਚਾਹੇ ਤੇ ਬੜਾ ਕੁਝ ਕਰ ਸਕਦੀ ਹੈ, ਪਰ ਉਹਨਾਂ ਵਿਅਕਤੀਆਂ ਨੂੰ ਆਪਣੇ ਮਫਾਦਾਂ ਲਈ ਖੁੱਲ੍ਹੇ ਛੱਡਿਆ ਜਾਂਦਾ ਜਿਹੜੇ ਅੱਤ ਦੇ ਵਿਕਾਰੀ ਵਿਅਕਤੀ ਨੇ। ਜੇਲ੍ਹਾਂ ਵਿੱਚ ਬੰਦ ਕੀਤੇ ਜਾਂਦੇ ਨੇ ਸੱਚੇ, ਸੱਚ ਨੂੰ ਫਾਂਸੀ ਦਿੱਤੀ ਜਾ ਰਹੀ, ਝੂਠਿਆਂ ਦਾ ਰਾਜ ਹੈ। ਤੇ ਇਹਦੇ ਬਾਬਤ ਗਿਆਨੀ ਸੰਤ ਸਿੰਘ ਜੀ ਮਸਕੀਨ ਕਹਿੰਦੇ ਸਨ ਵੀ ਕਲਯੁੱਗ ਬੜਾ ਭਿਆਨਕ ਹੈ, ਝੂਠ ਜਿੱਤੇਗਾ, ਸੱਚ ਹਾਰੇਗਾ। ਪਰਾਏ ਜਿਹੜੇ ਨੇ ਉਹ ਤੁਹਾਡੇ ਸਾਥੀ ਬਣਨਗੇ, ਤੁਹਾਨੂੰ ਆਪਣਿਆਂ ਤੋਂ ਸੁਚੇਤ ਹੋਣਾ ਪਏਗਾ, ਆਪਣੇ ਮਾਰਨਗੇ, ਦੂਜਿਆਂ ਨੇ ਨਹੀਂ ਮਾਰਨਾ। ਭੇਤੀ ਘਰ ਦਾ ਭੇਤੀ ਲੰਕਾ ਢਾਹ ਦਿੰਦਾ। ਇਹ ਅਖਾਣ ਬਣ ਗਿਆ ਜੀ ਵੀ ਘਰ ਦਾ ਭੇਤੀ ਲੰਕਾ ਢਾਹੇ। ਉਹਨੇ ਤੁਹਾਡੇ ਘਰ ਦੇ ਕਿਲ੍ਹੇ ਨੂੰ ਉਜਾੜ ਦੇਣਾ ਹੈ। ਉਹ ਨਹੀਂ ਚਾਹੁੰਦਾ ਵੀ ਤੁਸੀਂ ਸੁਖੀ ਵਸੋ, ਉਹਨੂੰ ਤੁਹਾਡੇ ਨਾਲ ਈਰਖ ਹੈ ਕਿ ਇਹ ਅੱਗੇ ਕਿਉਂ ਵੱਧ ਰਿਹਾ। ਦੂਜੇ ਤੁਹਾਡਾ ਸਾਥ ਦੇਣਗੇ। ਜਿਹਨੂੰ ਤੁਸੀਂ ਆਪਣਾ ਮੰਨ ਲਿਆ ਉਹ ਤੁਹਾਡਾ ਆਪਣਾ ਨਹੀਂ। ਹੁਣ ਆਖਿਆ ਵੀ ਇਸ ਸਮੇਂ ਦੇ ਵਿੱਚ ਬੜਾ ਸੁਚੇਤ ਹੋ ਕੇ ਤੈਨੂੰ ਕਦਮ ਪੁੱਟਣਾ ਪੈਣਾ ਹੈ। ਜਿਹੜੇ ਇਹਦੇ ਨੇੜੇ ਢੁੱਕ ਢੁੱਕ ਕੇ ਬਹਿੰਦੇ ਸਨ, ਇਹ ਰੋਜ਼ ਜਾਂਦਾ ਜੀ ਧਰਮਸ਼ਾਲਾ 'ਚ ਸੰਗਤ ਕਰਦਾ ਹੈ, ਪਰ ਉੱਥੇ ਸੰਗਤ ਵਾਲਿਆਂ ਵੀ ਕਹਿਣਾ ਸ਼ੁਰੂ ਕਰ ਦਿੱਤਾ ਗਿਆ ਵੀ ਤੇਰੀ ਮਾਂ ਝੱਲੀ ਹੋ ਗਈ ਹੈ।
ਸਤਿਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿਉਂ ਨਾ ਆਖਣੇ, ਤੇ ਲੋਕ ਮੈਨੂੰ ਵੀ ਕਹਿੰਦੇ ਨੇ। ਕਬੀਰ ਸਾਹਿਬ ਜੀ ਕਹਿੰਦੇ ਨੇ ਮੈਨੂੰ ਆਖਿਆ ਇਹਨਾਂ ਨੇ, ਲੋਕ ਕਹੈ ਕਬੀਰ ਬੌਰਾਨਾ, ਇਹ ਤੇ ਬੌਲਾ ਹੋ ਗਿਆ। ਕਬੀਰ ਕਾ ਮਰਮ ਰਾਮ ਪਹਿਚਾਨਾ। ਕਿ ਮੇਰੀ ਅੰਦਰਲੀ ਸਿੱਕ ਨੂੰ ਮੇਰਾ ਪਰਮੇਸ਼ਰ ਜਾਣਦਾ ਹੈ, ਅਕਾਲ ਪੁਰਖ ਜਾਣਦਾ ਹੈ। ਸਤਿਗੁਰ ਆਖਿਆ ਮੈਨੂੰ ਕਹਿ ਰਹੇ ਨੇ, ਕੋਈ ਆਖੈ ਪੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਇਹਨਾਂ ਲੋਕਾਂ ਨੇ ਕਹਿਣਾ, ਉਹਨੇ ਆਖਿਆ ਕਹਿਣ ਦੇ ਲੋਕਾਂ ਨੂੰ ਮੇਰਾ ਮਨ ਮੰਨ ਗਿਆ। ਜੋ ਭਗਤ ਸਾਹਿਬ ਜੀ ਕਹਿੰਦੇ ਨੇ ਜਦੋਂ ਮਨ ਮੰਨ ਜਾਂਦਾ ਨਾ, ਕਹੇ ਕਬੀਰ ਮਨ ਮਾਨਿਆ ਮਨ ਮਾਨਿਆ ਤਉ ਹਰ ਜਾਣਿਆ। ਬੈਠੇ ਹੋਏ ਨੇ, ਪੱਖਾ ਚੱਲਣ ਦਿਓ ਤੁਸੀਂ, ਉਹਨਾਂ ਦਾ ਵੀ ਬੰਦ ਕਰਤਾ ਪੱਖਾ। ਕਹੇ ਕਬੀਰ ਮਨ ਮਾਨਿਆ ਮਨ ਮਾਨਿਆ ਤਉ ਹਰ ਜਾਣਿਆ, ਮਨ ਮਾਨੇ ਲੋਕ ਨਾ ਪਤੀਜੈ ਨਾ ਪਤੀਜੈ ਤਉ ਕਿਆ ਕੀਜੈ। ਵੀ ਜੇ ਮਨ ਮੰਨੇ ਨਾ ਤੇ ਫਿਰ ਕੀ ਕੀਤਾ ਜਾਏ, ਲੋਕ ਨਾ ਖੁਸ਼ ਹੋਣ ਤੇ ਕੀ ਕੀਤਾ ਜਾਏ। ਮੇਰਾ ਤੇ ਮਨ ਮੰਨਿਆ, ਮੈਂ ਤੇ ਰੱਬ ਦੀ ਆਰਾਧਨਾ ਵਿੱਚ ਆਪਣੇ ਚਿੱਤ ਨੂੰ ਜੋੜਿਆ, ਮੈਂ ਉਹਦੀ ਆਰਾਧਨਾ ਕਰਕੇ ਆਪਣੀ ਜ਼ਿੰਦਗੀ ਨੂੰ ਰੱਬ ਤੱਕ ਪਹੁੰਚਾਉਣਾ ਚਾਹੁੰਦਾ, ਮੈਂ ਤੇ ਉਹਦੇ ਨਾਲ ਮੇਲ ਕਰ ਲਿਆ। ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਿਆਰੀ ਕੀਤੀ। ਮਾਂ ਨੇ ਇੰਨੇ ਤਰੀਕੇ ਦੇ ਨਾਲ ਉਸ ਰੱਬ ਦੀ ਆਰਾਧਨਾ ਕੀਤੀ। ਗੁਰੂ ਸਾਹਿਬ ਆਪਣੇ ਸਿੱਖਾਂ ਸਮੇਤ ਤਿਆਰੀ ਕਰਦੇ ਨੇ। ਜਾਏ ਦੇ ਘਰ ਵਿੱਚ ਖੜੇ ਹੋਏ, ਖੜੇ ਹੋ ਕੇ ਸਤਿਗੁਰੂ ਜਦੋਂ ਆਵਾਜ਼ ਦਿੰਦੇ ਨੇ, ਮਾਂ ਨੇ ਇਸ ਆਵਾਜ਼ ਨੂੰ ਪਹਿਚਾਣਿਆ। ਇਸ ਆਵਾਜ਼ ਨੂੰ ਪਹਿਚਾਣ ਕੇ, ਇਹਦੀ ਆਵਾਜ਼ ਨੂੰ ਪਹਿਚਾਣਦਿਆਂ ਸਾਰ ਮਾਤਾ ਨੇ ਆਪਣੇ ਪੁੱਤਰ ਨੂੰ ਭੇਜਿਆ ਸਤਿਗੁਰਾਂ ਨੂੰ ਉਹ ਵੇਖਦਿਆਂ ਸਾਰ ਬੜਾ ਸ਼ਰਾਸ਼ਾਰ ਹੋਇਆ, ਬੜਾ ਖੁਸ਼ ਹੋਇਆ। ਪੰਜ ਆਵਾਜ਼ ਦਿੱਤੀ ਮਾਂ ਨੂੰ, ਦੌੜ ਕੇ ਕਹਿੰਦਾ, ਮਾਂ ਸਤਿਗੁਰੂ ਹਰਗੋਬਿੰਦ ਸਾਹਿਬ ਆਏ ਨੇ। ਜਿਹੜੀ ਮਾਂ ਪੰਜਵੇਂ ਪਾਤਸ਼ਾਹ ਦੇ ਇਹਨਾਂ ਸ਼ਬਦਾਂ ਤੇ ਪਹਿਰਾ ਦੇ ਰਹੀ ਸੀ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚਿਹਰੇ, ਆਪਣੀ ਸ਼ਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੈ ਵਿਰਲੇ ਜਾਤੇ। ਸੁਨੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ, ਨਾਨਕ ਏਕ ਕਰੈ ਅਰਦਾਸ, ਵਿਸਰ ਨਾਹੀ ਪੂਰਨ ਗੁਣਤਾਸ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੈ, ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪੈ। ਉਹਨੂੰ ਆਤਮਿਕ ਸੱਤਾ ਮਿਲੀ ਜੀ। ਇਹ ਮਾਂ ਆਪਣੇ ਆਸਣਾਂ ਤੋਂ ਉੱਠੀ, ਦਿਨ ਰਾਤ ਚੌਵੀ ਘੰਟੇ ਲੱਗੀ ਰਹਿੰਦੀ ਸੀ, ਕਿਤੇ ਛਿਨ ਮਾਤਰ ਆਰਾਮ ਕਰਦੀ ਹੈ। ਤੇ ਇਹ ਨਹੀਂ ਵੀ ਅੱਜ ਆਰਾਧਨਾ ਵਾਲੇ ਨਹੀਂ। ਸੰਤ ਮਹਾਂਪੁਰਸ਼ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੋ ਘੰਟੇ ਆਰਾਮ ਕਰਦੇ ਸਨ। ਸੰਤ ਬਾਬਾ ਕਰਤਾਰ ਸਿੰਘ ਜੀ ਇਹ ਬਹੁਤ ਘੱਟ ਆਰਾਮ ਕਰਦੇ ਸਨ। ਦਮਦਮੀ ਟਕਸਾਲ ਦੇ ਵਿੱਚ ਬਹੁਤ ਜ਼ਿਆਦਾ ਚਿੰਤਨ ਕਰਨ ਵਾਲੇ ਸਿੱਖ ਸਨ। ਹੌਲੀ ਹੌਲੀ ਇਹਨਾਂ 'ਚ ਵੀ ਨਿਗਾਰ ਹੁੰਦਾ ਜਾ ਰਿਹਾ। ਆਤਮਿਕ ਪਾਂਧੀ ਸਾਨੂੰ ਨਹੀਂ ਮਿਲ ਰਹੇ। ਤੇ ਗੁਰੂ ਸਤਿਗੁਰਾਂ ਨੇ ਬਾਣੀ 'ਚ ਪਹਿਲੋਂ ਕਹਿ ਦਿੱਤਾ ਵੀ ਇਹ ਤੇ ਕਰੋੜਾਂ 'ਚ ਹੋਣਗੇ, ਹੁਣ ਕੋਟ ਮਧੇ ਕੋਈ ਸੰਤ ਦਿਖਾਇਆ। ਕਿਉਂਕਿ ਉਹ ਰਾਤ ਦੇ ਪਹਿਲੇ ਪਹਿਰ ਜਾਗਦੇ ਨੇ। ਪਹਿਲੇ ਪਹਿਰੇ ਫੁੱਲੜਾ ਫਲ ਪੀ ਪੱਛਾ ਰਾਤ, ਜੋ ਜਾਗਨ ਲਹਨ ਸੇ ਸਾਈ ਕੰਨੋ ਦਾਤ। ਇਹ ਮਾਤਾ ਨੂੰ ਆਤਮਿਕ ਸੱਤਾ ਮਿਲਦੀ ਜਿਹੜੀ ਚੱਲ ਨਹੀਂ ਸਕਦੀ, ਨੇਤਰਾਂ ਤੋਂ ਨਹੀਂ ਦਿਸਦਾ। ਇੱਕਦਮ ਆਵਾਜ਼ ਸੁਣਦਿਆਂ ਸਾਰ ਉੱਠੀ, ਬਾਹਰ ਆਈ, ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਣ ਲੱਗੀ। ਗੁਰੂ ਸਾਹਿਬਾਂ ਨੇ ਆਪਣੀ ਗਲਵੱਕੜੀ ਚ ਲਿਆ। ਸਤਿਗੁਰੂ ਕਹਿ ਰਹੇ ਨੇ, ਗੁਰੂ ਦੀ ਸ਼ਰਨ ਪੈ ਕੇ ਮੈਂ ਸਦਾ ਥਿਰ ਪ੍ਰਭੂ ਦਾ ਸਿਮਰਨ ਕਰ ਰਹੀ ਹਾਂ। ਇਹ ਸਿਮਰਨ ਰੂਪ ਚਿੱਠੀ ਮੈਂ ਪ੍ਰਭੂ ਨੂੰ ਭੇਜੀ ਹੈ, ਪਤੀ ਨੂੰ। ਜਦੋਂ ਉਹ ਸੱਜਣ ਪ੍ਰਭੂ ਦਾ ਦਰਸ਼ਨ ਕਰਾਂਗੀ ਤਾਂ ਮੈਂ ਉਸ ਦੇ ਗਲ ਨਾਲ ਲੱਗਣਾ।
ਜੋ ਸ਼ਰਨ ਆਵੈ ਤਿਸ ਕੰਠ ਲਾਵੈ ਬਿਰਦ ਸੁਆਮੀ ਸੰਦਾ। ਉਹਨੂੰ ਗੁਰੂ ਗਲਵੱਕੜੀ ਵਿੱਚ ਲੈਂਦਾ ਹੈ। ਗਲਵੱਕੜੀ ਕੀ ਹੈ? ਉਹਦੀ ਆਤਮਾ ਤੇ ਪਰਮਾਤਮਾ ਦਾ ਸੁਮੇਲ ਹੋ ਜਾਂਦਾ ਹੈ। ਉਹਦੇ ਅਨਹਦ ਉਹਦੇ ਅੰਦਰ ਅਨਹਦ ਨਾਦ ਵੱਜ ਜਾਂਦਾ ਹੈ। ਉਹਨੂੰ ਅੰਦਰੋਂ ਰੱਬ ਦੇ ਨਾਮ ਦੀ ਵੱਜਦੀ ਧੁਨ ਸੁਣਾਈ ਦੇ ਜਾਂਦੀ। ਵੱਜ ਸਾਰਿਆਂ ਦੇ ਅੰਦਰ ਰਹੀ ਜੀ, ਇਹ ਵਾਜੇ ਸਾਰਿਆਂ ਦੇ ਅੰਦਰ ਵੱਜ ਰਹੇ ਨੇ, ਪਰ ਸਾਨੂੰ ਟਿਕਾ ਨਹੀਂ। ਬੜਾ ਖਿੰਡਿਆ ਹੋਇਆ ਮਨ ਹੈ ਸਾਡਾ, ਬੜਾ ਭਟਕਦਾ ਹੈ ਗੁਰੂ ਵੱਲ। ਤੇ ਸਾਡਾ ਧਿਆਨ ਗੁਰੂ ਘਰ ਆ ਕੇ ਵੀ ਨਹੀਂ ਹੁੰਦਾ ਵੀ ਮੈਂ ਗੁਰੂ ਵੱਲ ਵੇਖ ਹੀ ਲਾਂ। ਸਤਿਗੁਰਾਂ ਆਖਿਆ ਸੀ, ਗੁਰੂ ਕੋਲ ਆਇਆ ਨਾ ਤੇ ਤੇਰੇ ਨੇਤਰ ਟਿਕ ਜਾਣ ਗੁਰੂ ਤੇ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਐ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਤ ਦੇ। ਜਗ ਮੈਂ ਉਤਮ ਕਾਢੀਐ ਬਿਰਲੇ ਕੇਈ ਕੇ। ਤੇ ਬਹੁਤ ਘੱਟ ਨੇ ਜੀ, ਹੈਣ ਵਿਰਲੇ ਨਾਹੀ ਗਣੇ ਫੈਲ ਪਖੜ ਸੰਸਾਰ। ਸਤਿਗੁਰਾਂ ਘੁੱਟ ਗਲਵੱਕੜੀ ਨਾਲ ਲਾਇਆ, ਛੇਤੀ ਗਈ ਆਪਣੇ ਕਮਰੇ 'ਚ ਮਾਂ। ਸਾਹਿਬਾਂ ਦੇ ਬਣਾਏ ਆਸਣ ਤੇ ਸਤਿਗੁਰਾਂ ਨੂੰ ਬਿਠਾ ਦਿੱਤਾ। ਆਲੇ ਦੁਆਲੇ ਸਾਰੇ ਪਾਸੇ ਖਬਰਾਂ ਫੈਲ ਗਈਆਂ ਵੀ ਛੇਵੇਂ ਪਾਤਸ਼ਾਹ ਉਹਨਾਂ ਨੇ ਮਾਤਾ ਦੇ ਘਰ ਵਿੱਚ ਦਸਤਕ ਦਿੱਤੀ ਹੈ। ਕਸ਼ਮੀਰ ਦੇ ਵਿੱਚ ਪਹੁੰਚੇ ਨੇ ਸਤਿਗੁਰੂ। ਸੰਗਤਾਂ ਦਾ ਵੱਡਾ ਇਕੱਠ ਹੋ ਗਿਆ। ਇੰਨੇ ਵੱਡੇ ਇਕੱਠ ਦੇ ਵਿੱਚ ਗੁਰੂ ਕਾ ਲੰਗਰ ਇਸ ਸਿੱਖ ਵੱਲੋਂ ਤਿਆਰ ਕੀਤਾ ਜਾਂਦਾ ਹੈ, ਮਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ। ਸਾਰੇ ਛਕਦੇ ਨੇ ਪਰ ਤੋਟ ਨਹੀਂ ਹੁੰਦੀ। ਸਾਡੇ ਮਹਾਂਪੁਰਸ਼ ਕਿਹਾ ਕਰਦੇ ਸਨ ਵੀ ਲੰਗਰ ਛਕਣ ਦੇ ਨਾਲ ਤੁਸੀਂ ਦਸ ਬੰਦਿਆਂ ਦਾ ਤਿਆਰ ਕਰੋ, ਹਜ਼ਾਰ ਨੂੰ ਛਕਾ ਲਓ, ਤਾਂ ਵੀ ਤੋੜ ਨਹੀਂ ਆਉਣੀ। ਜਦੋਂ ਲੰਗਰ ਬਾਹਰ ਦੇਣਾ ਆਰੰਭ ਕਰੋਗੇ, ਉਦੋਂ ਤੁਸੀਂ ਹਜ਼ਾਰ ਦਾ ਤਿਆਰ ਕਰੋ ਤੇ ਦਸਾਂ ਨੂੰ ਵੀ ਪੂਰਾ ਨਹੀਂ ਆਉਣਾ। ਇੰਨੀ ਬਰਕਤ ਹੈ ਲੰਗਰ ਵਿੱਚ। ਦਸਾਂ ਦਾ ਤਿਆਰ ਕਰੋ, ਹਜ਼ਾਰ ਛਕ ਸਕਦਾ ਹੈ, ਤੇ ਜੇ ਬਾਹਰ ਭੇਜਣਾ ਆਰੰਭ ਕਰ ਦਿੱਤਾ, ਤੁਹਾਡਾ ਹਜ਼ਾਰ ਦਾ ਤਿਆਰ ਕੀਤਾ ਦਸਾਂ ਨੂੰ ਵੀ ਨਹੀਂ ਛਕਾਇਆ ਜਾਣਾ, ਉਹਦੇ 'ਚ ਤੋਟ ਆਏਗੀ। ਹਾਂ, ਛਕਾਉਣ ਤੋਂ ਬਾਅਦ ਭਾਵੇਂ ਸਾਰਾ ਬਾਹਰ ਖਲੋ ਕੇ ਵੰਡ ਦਿਓ, ਫਿਰ ਕੋਈ ਪਰਵਾਹ ਨਹੀਂ। ਸਾਰਿਆਂ ਛਕਿਆ ਜੀ। ਜਿਹੜੇ ਹੱਸਦੇ ਸਨ ਵੀ ਕੀ ਕਰੇਗਾ, ਜਿਹੜੇ ਇੱਕ ਦੂਜੇ ਨਾਲ ਕੰਨ ਲਾ ਕੇ ਨਿੰਦਿਆ ਕਰਦੇ ਸਨ ਵੀ ਤੇ ਝੱਲੀ ਹੋ ਗਈ ਏ, ਇਹਦਾ ਬੇਟਾ ਵੀ ਨਾਲ ਰਲ ਗਿਆ ਹੈ। ਸਤਿਗੁਰਾਂ ਆਖਿਆ ਨਾ ਕਰਿਆ ਕਰੋ।
ਇਹ ਬੜਾ ਵੱਡਾ ਪਾਪ ਹੈ ਤੇ ਬੜੀ ਵੱਡੀ ਸਜ਼ਾ ਮਿਲਦੀ ਤੁਹਾਨੂੰ ਨਿੰਦਕਾਂ ਨੂੰ। ਨਿੰਦਕਾਂ ਵੱਲ ਪਹਿਲੀ ਗੱਲ ਤੇ ਗੁਰੂ ਪਿੱਠ ਕਰਦਾ ਹੈ, ਦਰਸ਼ਨ ਨਹੀਂ ਦਿੰਦਾ ਜੀ। ਆਪਾਂ ਕਰਨੇ ਆ, ਧਾਰਮਿਕ ਹੁੰਦੇ ਹਾਂ, ਅਸੀਂ ਵੀ ਕਰ ਲੈਂਦੇ ਹਾਂ। ਅੱਜ ਇਹ ਸਾਡਾ ਮਨਾਇਕ ਸੁਭਾਅ ਬਣ ਚੁੱਕਾ ਹੈ, ਇੱਕ ਦੂਜੇ ਦੀ ਨਿੰਦਿਆ ਕਰਨੀ, ਉਹਨੂੰ ਮਾੜਾ ਵਿਖਾਣਾ। ਅਸੀਂ ਰੋਜ਼ ਸੁਣਿਆ ਪਰ ਸਮਝ ਨਹੀਂ ਆਈ। ਹੰਕਾਰੀਆਂ ਨਿੰਦਕਾਂ ਪਿੱਠ ਦੇ ਦੋ ਚੀਜ਼ਾਂ, ਹੰਕਾਰ ਹੋਵੇ ਤੇ ਨਿੰਦਕ ਹੋਵੇ, ਉਹਨੂੰ ਗੁਰੂ ਪਿੱਠ ਵਿਖਾ ਦਿੰਦਾ ਵੀ ਤੇਰੇ ਵੱਲ ਮੇਰਾ ਮੂੰਹ ਹੋਣਾ ਹੀ ਨਹੀਂ, ਜੋ ਮਰਜ਼ੀ ਕਰ। ਉਹ ਸਤਿਗੁਰਾਂ ਆਖਿਆ ਮੂੰਹ ਕਾਲਾ ਉਹਦਾ ਹੁੰਦਾ ਜਿਹੜਾ ਬਹੁਤ ਜ਼ਿਆਦਾ ਮਾੜੇ ਕਰਮ ਕਰੇ ਜੀ। ਪੰਚਾਇਤ ਇਕੱਠਿਆਂ ਹੋ ਕੇ ਮੂੰਹ ਕਾਲਾ ਕਰ ਦਿੰਦੀ ਸੀ। ਅੱਜ ਤੇ ਪੁਲਿਸ ਸਜ਼ਾਵਾਂ ਦਿੰਦੀ ਨੇ, ਪਹਿਲੋਂ ਇਹ ਸਜ਼ਾ ਸੀ, ਇਹਦਾ ਮੂੰਹ ਕਾਲਾ ਕਰੋ, ਗਧੇ ਤੇ ਚੜ੍ਹਾ ਕੇ ਘੁਮਾ ਦਿਓ। ਸਤਿਗੁਰਾਂ ਆਖਿਆ ਲੋੜ ਹੀ ਨਹੀਂ, ਤੁਸੀਂ ਕੁਝ ਨਾ ਕਰਿਓ। ਜਿਹੜਾ ਨਿੰਦਕ ਨਿੰਦਿਆ ਕਰ ਰਿਹਾ, ਨਿੰਦਕ ਕਾ ਮੁਖ ਕਾਲਾ ਹੋਆ ਦੀਨ ਦੁਨੀਆ ਕੈ ਦਰਬਾਰ, ਉਹਦਾ ਇੱਥੇ ਵੀ ਮੂੰਹ ਕਾਲਾ ਹੈ ਤੇ ਦਰਬਾਰ ਵਿੱਚ, ਰੱਬ ਦੇ ਦਰਬਾਰ ਵਿੱਚ, ਦਰਗਾਹ ਦੇ ਵਿੱਚ ਵੀ ਮੂੰਹ ਕਾਲਾ ਹੋਵੇਗਾ, ਨਹੀਂ ਬਚ ਸਕਦਾ ਉਹ। ਉਹ ਲੋਕ ਹੈਰਾਨ ਹੋਏ ਕਿ ਸਤਿਗੁਰੂ ਤੇ ਸੱਚੀ ਮੁੱਚੀ ਆ ਗਏ ਨੇ। ਅਗਲਾ ਪੰਧ ਸੋਚਿਆ ਵੀ ਸਾਰੇ ਦੇ ਘਰ ਜਾ ਵੱਜੋ, ਲੰਗਰ ਪੂਰਾ ਨਾ ਹੋਏਗਾ, ਫਿਰ ਬੇਇੱਜ਼ਤੀ ਹੋਵੇਗੀ, ਪਰ ਫਿਰ ਵੀ ਕੁਝ ਨਾ ਹੋਇਆ। ਪ੍ਰਸ਼ਾਦਾ ਪਾਣੀ ਵੀ ਉਸੇ ਤਰ੍ਹਾਂ ਤਿਆਰ ਹੋਇਆ, ਸਾਰਿਆਂ ਨੇ ਛਕਿਆ। ਸਤਿਗੁਰਾਂ ਮਾਂ ਦੇ ਹੱਥਾਂ ਦਾ ਤਿਆਰ ਕੀਤਾ ਖੱਦਰ ਦਾ ਚੋਲਾ ਉਹ ਪਹਿਨਿਆ ਜੀ। ਘਰ ਦਰਜੀ ਬੁਲਾ ਕੇ ਮਾਂ ਨੇ ਸਵਾਇਆ, ਸਤਿਗੁਰੂ ਪਹਿਨਦੇ ਨੇ। ਇਹ ਹੈ ਚੇਤਾ ਸ਼ਕਤੀ, ਨਾਮ ਸਿਮਰਨ। ਤੇ ਗੁਰੂ ਸਾਹਿਬਾਂ ਨੇ ਜੀ ਉੱਤਮ ਪੁਰਖ ਦੇ ਵਿੱਚ ਆਖਿਆ ਵੀ ਮੈਂ ਜਦੋਂ ਉਹਨੂੰ ਅੱਖਾਂ ਨਾਲ ਵੇਖਾਂਗੀ, ਉਹਦੇ ਦਰਸ਼ਨ ਕਰਾਂਗੀ, ਪਰ ਹੇ ਪ੍ਰਭੂ ਸਾਡੇ ਜੀਵਾਂ ਦੇ ਕੀ ਵਸ, ਜੋ ਤੈਨੂੰ ਚੰਗਾ ਲੱਗੇ, ਜੇ ਤੈਨੂੰ ਚੰਗਾ ਲੱਗੇ ਤਾਂ ਤੂੰ ਜੀਵਾਂ ਦੇ ਮਨ ਵਿੱਚ ਆਪ ਪ੍ਰਗਟਦਾ ਹੈ। ਤੇਰੀ ਮਿਹਰ ਦੀ ਨਿਗਾਹ ਦੇ ਨਾਲ, ਤੇਰੀ ਬਖਸ਼ਿਸ਼ ਦੇ ਨਾਲ ਹੀ ਤੇਰੀ ਵਡਿਆਈ ਤੇ ਤੇਰੇ ਦਰਸ਼ਨ ਮਿਲਦੇ ਨੇ, ਉਂਝ ਤੇ ਤੇਰੇ ਦਰਸ਼ਨ ਵੀ ਨਹੀਂ ਹੋ ਸਕਦੇ। ਭਾਵ ਕਿ ਤੇਰੇ ਦਰਸ਼ਨਾਂ ਵਾਸਤੇ ਵੀ ਤੇਰੀ ਰਹਿਮਤ ਦਾ ਪਾਤਰ ਬਣਨਾ ਪੈਂਦਾ ਹੈ, ਉਂਝ ਕਿਸੇ ਨੂੰ ਦਰਸ਼ਨ ਨਹੀਂ ਹੁੰਦੇ। ਅੱਗੇ ਸਾਹਿਬ ਛੇਵੀਂ ਪੌੜੀ 'ਚ ਕਹਿੰਦੇ ਨੇ, ਭੂਖ ਪਿਆਸੋ ਜੇ ਭਵੈ ਕਿਆ ਤਿਸ ਮੰਗੋਂ ਦੇ, ਮੀਜੋ ਸੂਝੈ ਕੋ ਨਹੀਂ ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ ਆਪ ਵਡਾਈ ਦੇ। ਜੇ ਕੋਈ ਮਨੁੱਖ ਆਪ ਹੀ ਮਾਇਆ ਦੇ ਮੋਹ ਵਿੱਚ ਭੁੱਖਾ ਤਿਹਾਇਆ ਭਟਕ ਰਿਹਾ ਹੋਵੇ, ਮੈਂ ਉਸ ਪਾਸੋਂ ਕੀ ਨਾਮ ਦੀ ਦਾਤ ਮੰਗ ਸਕਦਾ? ਉਹ ਮੈਨੂੰ ਦੇ ਵੀ ਕੀ ਸਕਦਾ? ਮੈਨੂੰ ਤਾਂ ਹੋਰ ਕੋਈ ਦਾਤਾ ਨਹੀਂ ਸੁੱਝਦਾ, ਉਹੀ ਪਰਮਾਤਮਾ ਦੇ ਸਕਦਾ ਜੋ ਜੀਵਾਂ ਦੇ ਮਨ ਵਿੱਚ, ਤਨ ਵਿੱਚ ਭਰਪੂਰ ਹੈ। ਜਿਸ ਪਰਮਾਤਮਾ ਨੇ ਜਗਤ ਰਚਿਆ ਹੈ, ਉਸ ਨੇ ਆਪ ਹੀ ਇਸ ਦੀ ਸੰਭਾਲ ਕਰਨੀ ਹੈ। ਉਹ ਆਪ ਹੀ ਆਪਣੇ ਨਾਮ ਦੀ ਦਾਤ, ਨਾਮ ਦੀ ਵਡਿਆਈ ਜੀਵਾਂ ਦੀ ਝੋਲੀ ਵਿੱਚ ਪਾਉਂਦਾ ਹੈ। ਗੁਰੂ ਦਇਆ ਕਰੇ।
ਸਾਨੂੰ ਨਿਮਾਣੇ ਬਣ ਕੇ, ਨਿਤਾਣੇ ਬਣ ਕੇ ਟਿਕਾ ਦੇ ਨਾਲ ਉਸ ਪਰਮੇਸ਼ਰ ਦਾ ਚਿੰਤਨ ਕਰਨ ਦੀ ਜਾਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਹਰੀ ਮੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੁਆ ਸਤਿਗੁਰੂ ਮੈਂ ਪਾਇਆ।
ਮਨ ਮੇਰੇ ਤੂੰ ਸਦਾ ਰਹੋ ਹਰਿ ਨਾਲ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਸਦਾ ਰਹੋ ਹਰਿ ਨਾਲ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਸਭ ਹੋਇਆ ਤਿਸ ਦੇਵੇ ਸੋ
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ ਤਿਨ ਹੋਆ ਸਭ
ਹਰ ਸ਼ਾਨ ਸੁਖ ਮਾਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਨਾਨਕ ਠਾਕੁਰ ਮਿਲੋ ਤਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਸ਼ਬਦ ਘਰ ਸੁਭਾਗੇ ਕਾਜ ਸੁਭਾਗੇ ਸ਼ਬਦ ਵਾਜੇ ਕਰਤਾਰ ਕਰਤਾਰ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਨਾਮ
ਕਹੈ ਨਾਨਕ ਤਾਸ ਕੋ ਤਿਤ ਕਾਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਦੂਖ ਰੋਗ ਸੰਤਾਪ ਉਤਰੇ। ਸੁਣੀ ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਜੈ। ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੰਥਾ।